ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਜੀ, ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਹੁਣ ਭਾਈ ਇੱਧਰ ਮੈਡਮ ਨੇ ਕੱਢ ਲਈ ਟੌਰ।
ਆਈਓ ਅੱਜ ਮੈਂ ਨਵੀਆਂ ਝਾਂਜਰਾਂ ਵੀ ਪਾਈਆਂ, ਨਵਾਂ ਸੂਟ ਵੀ ਪਾਇਆ, ਚੂੜਾ ਵੀ ਨਵਾਂ ਪਾਇਆ, ਨਵੀਂ ਲਿਪਸਟਿਕ ਵੀ ਲਾ ਲਈ।
ਹੈਂ। ਕਿਆ ਬਾਤ ਹੈ, ਕਿਆ ਬਾਤ ਹੈ। ਬਹਿ ਜਾ, ਬਹਿ ਜਾ, ਕਰਾਈ ਪਈ ਹੈ। ਤੇ ਘਾਟ ਇੱਕ ਰਹਿ ਗਈ ਭਾਈ।
ਬਸ ਨਵੀਂ ਜੁੱਤੀ ਨਹੀਂ ਲਿਆ।
ਨਵੀਂ ਜੁੱਤੀ ਤਾਂ ਚੱਲ ਜੁੱਤੀ ਤਾਂ ਵਧੀਆ ਲੱਗਦੀ ਹੈ ਵੀ। ਘਾਟ ਇੱਕ ਰਹਿ ਗਈ, ਜਿਹੜਾ ਕੋਕਾ ਖੋਲ ਲਿਆ ਤਾ ਉਦੋਂ।
ਯਾਰ, ਕੋਈ ਗੱਲ ਨਹੀਂ।
ਮੈਂ ਭਾਈ ਬਥੇਰਾ ਜ਼ੋਰ ਲਾ ਹਟਿਆ, ਮੈਂ ਕਿਹਾ ਮੈਂ ਪਾ ਦਿੰਦਾ ਹੈ ਪਰ ਨਹੀਂ।
ਜੀ। ਮੇਰੀ ਗੱਲ ਸੁਣੋ।
ਹਾਂ।
ਜਿਹੜੇ ਬੰਦੇ ਹੁੰਦੇ ਆ ਨਾ, ਸਾਰੇ ਬੰਦੇ ਨਹੀਂ ਜੀ ਹੈਗੇ।
ਲੈ ਦੱਸ।
ਜਿਵੇਂ ਪਾਪਾ ਹੋ ਗਏ, ਸਰਦਾਰ ਜੀ ਹੋ ਗਏ, ਮੈਨੂੰ ਏਦਾਂ ਪਤਾ ਬੇਰਹਿਮ ਆ ਇਹ ਵੀ ਜਦ ਇੱਕ ਵਾਰੀ ਚੀਜ਼ ਨੂੰ ਹੱਥ ਪਾ ਦੇ, ਫੇਰ ਦੇਖਣਾ ਨਹੀਂ ਵੀ ਦੁੱਖ ਤਕਲੀਫ ਆ, ਉਹਨੂੰ ਪੂਰਾ ਕਰਨਾ ਬਸ ਇਹਨਾਂ ਨੇ।
ਉਹ ਫੇਰ ਲੈ ਦੱਸ, ਉਹ ਮਾੜਾ ਮੋਟੀ ਤਕਲੀਫ ਤਾਂ ਝੱਲਣੀ ਓ ਪੈਂਦੀ।
ਐਦਾਂ ਨਹੀਂ ਹੁੰਦੀ। ਦੇਖੋ, ਮੇਰੀ ਗੱਲ ਸੁਣੋ, ਸੁਨਿਆਰੇ ਕੋਲ ਜਾਣਾ, ਉਹਨੇ ਸੁੰਨ ਕਰਕੇ ਕੋਈ ਚੀਜ਼, ਇਹ ਤਾਂ ਤੁਸੀਂ ਮੰਨਦੇ ਹੋ। ਮੇਰਾ ਹਲੇ ਕਿਉਂ ਨਹੀਂ ਪੈ ਰਿਹਾ, ਮੇਰਾ ਹਲੇ ਕੱਚਾ ਏ। ਸਮਝਦੇ ਨਹੀਂ ਤੁਸੀਂ ਗੱਲ ਨੂੰ।
ਚੱਲ ਹੁਣ ਮੈਨੂੰ ਕਿਆ ਪਤਾ, ਮੈਂ ਕਿਹੜਾ ਨੱਥੀਆਂ ਪਾਈਆਂ ਵੀ ਕਈ ਚਲੋ।
ਤੇ ਮੈਂ ਤੁਹਾਨੂੰ ਦੱਸਦਾ ਰਹੀ ਹਾਂ, ਮੈਂ ਸਮਝਦੀ ਆ ਤੁਸੀਂ ਨੱਥੀਆਂ ਨਹੀਂ ਪਾਈਆਂ।
ਹਾਂ। ਚੱਲ ਕੋਈ ਗੱਲ ਨਹੀਂ, ਸੁਨਿਆਰੇ ਦੇ ਪਵਾ ਲਾਂਗੇ।
ਹੁਣ ਨੱਥ ਪਵਾਉਣੀ ਆ ਜਿਹੜੀ ਨਾਨੀ ਦਿੱਤੀ ਮੇਰੀ ਨੇ।
ਨੱਥ ਪਵਾ ਲਾ ਭਾਈ, ਹੋਰ ਦੱਸ।
ਬਾਕੀ ਸੁਨਿਆਰਾ ਦੱਸੂਗਾ।
ਬਾਕੀ ਚਲੋ।
ਨਹੀਂ, ਪਹਿਲਾਂ ਦੱਸੋ, ਤੁਹਾਨੂੰ ਸੋਹਣੀ ਲੱਗਦੀ ਹੈ?
ਲੈ ਲੈ ਲੈ, ਬਹਿ ਜਾ ਬਹਿ ਜਾ, ਕਰਾਈ ਪਈ ਆ।
ਦੇਖੀ, ਜੁੱਤੀ ਵੀ ਦਵਾ ਦੇ ਇੱਕ, ਆਹ ਵਿਆਹ ਦੀ ਉਹ ਲੱਤੀ ਵੀ ਆ ਮੈਂ, ਦੇਖੋ, ਵਿਆਹ ਦੀਆਂ ਹੀ ਆ।
ਪਤਾ ਕਿੰਨੀ ਸੋਹਣੀ ਲੱਗਦੀ ਜੁੱਤੀ ਆਹ, ਇੰਨੀ ਸੋਹਣੀ ਲੱਗਦੀ ਨਾ ਤੇਰੇ ਪਾਈ ਵੀ, ਆਹਾ ਹਾ ਹਾ ਹਾ। ਅਜੇ ਇਹਦਾ 6-7 ਮਹੀਨੇ ਕੱਢ, ਬਹੁਤ ਸੋਹਣੀ ਲੱਗਦੀ। ਕਿਆ ਕਹਿੰਦੀ?
ਸੁੱਕੀ ਦੇਖ ਲਾ ਮਾਮਾ। ਸੁੱਕੀ, ਮੈਨੂੰ ਦੱਸ ਲੈਣੀ ਚਾਹੀਦੀ ਕਿ ਨਹੀਂ ਲੈਣੀ ਚਾਹੀਦੀ?
ਲੈ ਲਓ।
ਜਿਹੜੀ ਹੇਮਕੁੰਟ ਸਾਹਿਬ ਤੇ ਲਿਆਂਦੀ ਸੀ ਉਹ ਨਾ, ਮਨੀਕਰਨ ਸਾਹਿਬ ਤੇ।
ਉਹ ਵੀ ਦੇਖ ਲਓ।
ਹਾਂ।
ਉਹ ਵੀ ਪਾ ਪਾ ਕੇ ਘਸ ਗਈ ਇੱਕ ਪਾਸੇ ਤੇ। ਕਿੰਨੇ ਦੇ? 250 ਰੁਪਏ ਦੀ ਸੀ ਉਹ, ਚੈੱਕ ਕਰ ਲਓ। ਮਹਿੰਗੀ ਲਵਾ ਦਿਓ ਮੈਨੂੰ 2000 ਵਾਲੀ, ਫੇਰ ਨਹੀਂ ਤੁਹਾਨੂੰ ਛੇਤੀ ਛੇਤੀ ਕਹਿੰਦੀ ਮੈਂ।
ਹਾਂ। ਚੱਲ ਕੋਈ ਨਾ, ਲਵਾ ਦਾਂਗੇ, ਕੋਈ ਨੀ। ਤੇ ਆਪਾਂ ਹੁਣ ਕਿਹੜਾ ਕਿਤੇ ਜਾਣਾ ਆਉਣਾ ਹੁੰਦਾ, ਘਰੇ ਤਾਂ ਰਹਿਣਾ ਹੁੰਦਾ।
ਲੈ, ਹੁਣ ਸਾਉਣ ਆਉਂਦਾ ਅੱਗੇ ਅੱਗੇ।
ਹਾਂ।
ਇੱਕ ਪੇਕਿਆਂ ਨੂੰ ਵੀ ਮੈਂ ਜਾਣਾ, ਫਿਰ ਆਪਣੇ ਪਿੰਡ ਵੀ ਮਨਾਉਣੇ ਆ। ਫਿਰ ਮੈਂ ਆਪਣੇ ਪਿੰਡ ਵੀ ਮਨਾਉ ਵੀ ਪਿੰਡ ਦੇ ਵਿੱਚ ਇੱਕ ਤਾਂ ਘਰ ਨੂੰ ਤਾਂ ਜਾਣਾ ਹੀ ਜਾਣਾ ਹੈ, ਇੱਕ ਪਿੰਡ ਦੇ ਵਿੱਚ ਲਹਿਦਾ ਵੀ ਮਨਾਉਂਦੇ ਹੁੰਦੇ ਆ।
ਹਾਂ।
ਫਿਰ ਰੱਜੀ ਦੀਦੀ ਕਹਿੰਦੀ ਸਾਡੇ ਕੋਲ ਮਨਾਉਂਦੇ ਨੇ, ਤੈਨੂੰ ਉੱਥੇ ਵੀ ਬੁਲਾਉਂਗੇ।
ਬੱਲੇ, ਕਈ ਪਾਸੇ ਦੇ ਆਰਡਰ ਆ ਗਏ ਜੀ ਸਾਉਣ ਮਹੀਨੇ ਦੇ ਤਾਂ।
ਤਿੰਨ ਤਿੰਨ ਸੂਟ ਤਿਆਰ ਰੱਖੋ ਬਸ। ਇੱਕ ਤਾਂ ਚਲੋ ਮੰਮੀ ਨਾਲ ਨਹੀਂ ਦੇ ਦੇਣਾ ਮਾਲਾ ਵਾਲਿਆਂ ਨੇ, ਕਿਉਂਕਿ ਪਹਿਲੀ ਸੌਣਾ ਵੀ ਰੋਕ ਕਰਦੇ ਹੁੰਦੇ ਆ।
ਹਾਂ। ਹਾਂ।
ਫਿਰ ਇੱਕ ਅੱਧਾ ਤੁਸੀਂ ਵੀ ਦਵਾ ਦਿਓ ਇੱਥੇ, ਜਿਹੜਾ ਇੱਥੇ ਪਾਉਣਾ।
ਠੀਕ ਹੈ, ਠੀਕ ਹੈ, ਚੱਲ ਕੋਈ ਨਹੀਂ।
ਫਿਰ ਹੁਣ ਤੁਸੀਂ ਮੈਨੂੰ ਲੈ ਕੇ ਕਿੱਥੇ ਚੱਲੇ ਆ? ਮੰਮੀ ਵੀ ਰੈਡੀ ਕਰ ਲਿਓ, ਨੂਰ ਬਾਹਰ ਮੜੇ ਜੇ ਕਾਣਤੀ ਨਹੀਂ ਪਈ।
ਨੂਰ ਸਾਡੀ ਅੱਜ ਭਾਈ ਕਾਣਤੀ ਵੀ ਆ ਗਰਮੀ ਕਰਕੇ, ਹਨਾ? ਉਸ ਗਰਮੀ ਕਰਕੇ ਵੀ ਕੁਛ ਥੋੜਾ ਜਿਹਾ, ਜਦ ਇੱਕ ਵਾਰ ਹੁਣ ਨਿਆਣਾ ਉਦਾਂ ਵੀ ਗਰਮੀ ਕਰਕੇ ਚਿੜਚਿੜਾ ਜਿਹਾ ਹੋਇਆ ਵਾ, ਜੇ ਇੱਕ ਵਾਰ ਰੋਣ ਲੱਗ ਜਾਂਦੀ ਫੇਰ ਖੜਦੀ ਨਹੀਂ। ਹੁਣ ਉਹਨੇ ਰੱਟਾ ਲਾਇਆ ਬਈ ਜੀ ਚਲੋ ਜਲਦੀ ਚਲੋ, ਚਲੋ, ਚਲੋ। ਤੇ ਅੱਜ ਅਸੀਂ ਭਾਈ ਚੱਲੇ ਆ ਜੀ ਕਿਤੇ। ਉਹ ਚੱਲੇ ਆ ਕਿਤੇ, ਤੁਹਾਨੂੰ ਲੈ ਕੇ ਚੱਲਦਾ ਅੱਜ।
ਕਿੱਥੇ ਕਿੱਥੇ ਚੱਲੇ ਆ? ਆਇਓ ਨਾ ਹੋਵੇ ਕਿਤੇ ਆ ਟੌਰ ਸ਼ੌਰ ਕਢਾ ਗਈ, ਬਸ ਰੋਪੜ ਗੇੜਾ ਮਰਵਾ ਕੇ ਆ ਜਾਵੇ।
ਉਹ ਮੈਂ ਰੋਪੜ ਨਹੀਂ ਗੇੜਾ ਮਰਾਉਂਦਾ ਤੁਹਾਨੂੰ, ਨਾਲੇ ਤਾਂ ਕਿਤੇ ਹੋਰ ਕਿਤੇ ਬਾਜ਼ਾਰ ਮਾ ਲੈ ਕੇ ਜਾਣਾ।
ਇੱਕ ਬਾਜ਼ਾਰ 'ਚ ਘੁਮਾਉਣਾ ਤੁਸੀਂ, ਹਾਂ।
ਹਾਂ, ਠੀਕ ਹੈ।
ਸੋਹਣੇ ਸੋਹਣੇ ਸੂਟ ਲੈ ਕੇ ਆਓ।
ਸੂਟ ਸਾਟ ਨਹੀਂ ਮਿਲ, ਕਿੰਨੀ ਜਲਦੀ ਖੁਸ਼ ਹੋਈ, ਸੋਹਣੇ ਸੋਹਣੇ ਸੂਟ, ਦੱਸ।
ਨਹੀਂ, ਇਹ ਦੇਖੋ, ਮੇਰੀ ਗੱਲ ਸੁਣੋ, ਹਲੇ ਮੇਰੇ ਕੋਲ ਪੰਜ ਛੇ ਸੂਟ ਪਏ ਆ, ਮੈਂ ਟੇਲਰ ਨੂੰ ਦਿੱਤੇ ਨੇ, ਠੀਕ ਆ, ਉਹ ਸਿਲ ਕੇ ਆ ਜਾਣੇ, ਮੈਨੂੰ ਹਲੇ ਸੂਟ ਨਹੀਂ ਚਾਹੀਦਾ। ਬਸ ਮੇਰੇ ਪੈਰ ਆ ਥੋੜੇ ਜਿਹੇ ਉਹਦੀ ਤਰ੍ਹਾਂ ਅਜੀਬ ਜਿਹੇ ਲੱਗਦੇ।
ਅੱਛਾ।
ਜੁੱਤੀ ਦਵਾ।
ਚੱਲ ਕੋਈ ਨਾ।
ਪੰਜਾਬੀ ਜੁੱਤੀ।
ਪੰਜਾਬੀ।
ਆ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ ਖੁਸ਼ ਹੈਗੀ ਆ ਜੀ 200, 250, 300 ਵਾਲੀ ਜੁੱਤੀ ਨੂੰ। ਮੈਨੂੰ ਪਤਾ ਕਿਆ ਹੁੰਦਾ ਹੈ, ਪਾ ਲਈ ਆਪਾਂ ਨੇ।
ਪੰਜਾਬੀ ਜੁੱਤੀ ਤਾਂ ਆਪਣੀ ਮਿਲ ਵੀ ਹੈ, ਨਿਕਦੀ ਹੋ ਜਾਂਦੀ।
ਸੁਣੋ ਤਾਂ ਸਹੀ, ਜੇ ਪਾ ਲਈ ਆਪਾਂ ਨੇ, ਉਹ ਛੇਤੀ ਘਸ ਜਾਂਦੀ ਹੈ। ਠੀਕ ਹੈ, ਜਿਹੜੀ ਆਪਾਂ ਮਹਿੰਗੀ ਜੁੱਤੀ ਲੈ ਲੈਂਦੇ ਆ, ਮੰਨ ਲਓ ਉਹ 2-3 ਸਾਲ ਸੋਹਣੀ ਚੱਲ ਪੈਂਦੀ ਆ, ਰੋਜ਼ ਚਾਹੇ ਉਹਨੂੰ ਪਾ ਕੇ ਤੁਰੇ ਰਹੋ, ਗੱਲ ਉਹ ਹੋ ਜਾਂਦੀ। ਹੁਣ ਤੀਆਂ ਆਉਂਦੀਆਂ, ਹੁਣ ਮੈਂ ਇੱਕ ਜੁੱਤੀ ਮਹਿੰਗੀ ਜਿਹੀ।
ਅੱਛਾ, ਚੱਲ ਕੋਈ ਨਾ, ਲੈ ਲਈ। ਹੋਰ ਦੱਸ।
ਨਾਲ ਲੈਣਾ ਰਾਣੀ ਹਾਰ, ਸੋਨੇ ਦਾ ਨਹੀਂ। ਆ ਦੇਖ ਲਓ, ਮੂੰਹ ਦੇਖ ਲਓ ਪਹਿਲੇ, ਮੂੰਹ ਦੇਖ ਲਓ। ਉਹ ਆਰਟੀਫੀਸ਼ੀਅਲ ਲੈ ਲੂੰਗੀ, ਆਰਟੀਫੀਸ਼ੀਅਲ ਲੈ ਲੂੰਗੀ।
ਡਰਾਏ ਦਿੱਤਾ ਤਾਂ ਇਹਨੇ ਤਾਂ ਮੈਨੂੰ।
ਇਹ ਮੈਨੂੰ ਵੈਸੇ ਹੀ ਲੱਗਦਾ, ਮੇਰਾ ਦਿਲ ਕਰਦਾ ਹੈ, ਪਰ ਜਦ ਮੈਂ ਕੋਲ ਜਾ ਕੇ ਦੇਖਣਾ, ਦੇਖੋ ਕੀ ਬਣਦਾ। ਵੈਸੇ ਮੈਂ ਲਊਂਗੀ।
ਚੱਲ ਕੋਈ ਨਾ ਜੀ।
7-8 ਤਰੀਕ ਦੀ ਸੰਗਰਾਂਦ ਹੈ ਵੈਸੇ ਮੈਨੂੰ ਲੱਗਦਾ, ਜਦ ਹੁਣ ਸਾਉਣ ਆਉਣਾ ਫਿਰ।
7-8 ਤਰੀਕ ਦੀ ਸੰਗਰਾਂਦ ਕਿੱਥੇ ਹੁੰਦੀ? ਸੰਗਰਾਂਦ ਤਾਂ ਹੁੰਦੀ 13 ਤੇ ਲੈ ਕੇ 15-16 ਤਰੀਕ ਦੇ ਵਿੱਚ ਵਿੱਚ। 8 ਤਰੀਕ ਦੀ ਸੰਗਰਾਂਦ ਤਾਂ ਅੱਜ ਤੱਕ ਨਹੀਂ ਮੈਂ ਦੇਖੀ। ਦੱਸ। ਕਨਫਿਊਜ਼ ਵਰਗੀ ਕਨਫਿਊਜ਼। 15-16 15-16 ਤਰੀਕ ਦੀ ਸੰਗਰਾਂਦ ਹੁੰਦੀ ਹੈ ਤੇ ਕਈ ਵਾਰ ਹੇਠ ਉੱਪਰ ਵੀ ਹੋ ਜਾਂਦੀ ਹੈ, 14 ਤਰੀਕ ਦੀ ਵੀ ਹੁੰਦੀ ਹੈ, ਇਦਾਂ ਹਨਾ, ਯਾਨੀ ਉੱਥੇ ਕਿਤੇ ਜਾ ਕੇ ਹੁੰਦੀ ਸੰਗਰਾਂਦ, ਕਿਉਂਕਿ ਆਹ ਜਿਹੜੇ ਆਹ ਮਹੀਨੇ ਆਪਣੇ ਜਨਵਰੀ ਫਰਵਰੀ ਚੱਲਦੇ, ਇਹਨਾਂ ਦੇ ਵਿਚਾਲੇ ਜੇ ਜਾ ਕੇ ਆਪਣੇ ਦੇਸੀ ਮਹੀਨੇ ਸ਼ੁਰੂ ਹੁੰਦੇ।
ਹਾੜ ਚੱਲਦਾ ਨਾ ਹੁਣ, ਹਾਂ, ਹਾੜ।
ਐਕਣਾ ਹੈ। ਜਿਹੜੇ ਦੇਸੀ ਮਹੀਨੇ ਆ, ਜਿੱਦਾਂ ਹੁਣ ਸਾਉਣ, ਹਾੜ ਹਨਾ, ਇਹ ਮਹੀਨੇ ਜਨਵਰੀ ਫਰਵਰੀ ਮਹੀਨਿਆਂ ਦੇ ਵਿਚਾਲੇ ਜੇ ਤੇ ਸ਼ੁਰੂ ਹੁੰਦਾ ਹੁੰਦਾ, ਚੇਂਜ ਹੁੰਦਾ ਮਤਲਬ ਮਹੀਨਾ।
ਮੈਂ ਕਹਿੰਦੀ ਆਪਾਂ ਵੀ ਜੇ ਤੁਹਾਡਾ ਪਲਾਨ ਬਣਦਾ ਹੋਇਆ, ਜੇ ਤੁਹਾਡਾ ਬਣਦਾ ਹੋਇਆ, ਮੈਂ ਪੱਕਾ ਨਹੀਂ ਕਹਿੰਦੀ, ਆਪਾਂ ਵੀ ਤੀਆਂ ਮਨਾ ਲੂੰਗੇ।
ਚੱਲ ਦੇਖ ਲਾਂਗੇ।
ਤਿੰਨੇ ਦੀਦੀਆਂ ਨੂੰ ਬੁਲਾ ਲੈਣਾ, ਮਾਂ ਲਾਣੇ ਨੂੰ ਬੁਲਾ ਲੈਣਾ, ਬਸ।
ਕੋਈ ਗੱਲ ਨਹੀਂ, ਦੇਖ ਲਓ।
ਮਾਸੀ ਆ ਜੂਗੀ ਉੱਧਰ ਤੇ ਬਸ, ਹੋਰ ਕੀ ਕਰਨਾ ਆਪਾਂ ਨੇ, ਕਿਹੜੇ ਉਰੇ ਕੁਛ ਕਰਨਾ।
ਕੋਈ ਚੱਕਰ ਨਹੀਂ, ਬਣਾ ਲਾਂਗੇ। ਤੇ ਭਾਈ ਹੁਣ ਮੈਂ ਲੈ ਕੇ ਚੱਲਿਆ ਜੀ ਇਹਨਾਂ ਨੂੰ ਕਿਤੇ ਗਾਹਾਂ, ਉਹ ਹੈਗਾ ਸਰਪ੍ਰਾਈਜ਼।
ਪੈਸੇ ਪੂਸੇ ਹੈਗੇ ਵੀ?
ਇਹਨਾਂ ਵਾ ਹੈਂ?
ਜਿੱਥੇ ਲੈ ਕੇ ਚੱਲੇ ਪੈਸੇ ਪੂਸੇ ਹੈਗੇ ਵੀ? ਕਿਤੇ ਆਏ ਦਿਲ ਨਾ ਨਾ ਭੜਕਾ ਦਿਓ ਜੀ ਵੀ ਆ ਦੇਖ ਲਓ ਤੁਹਾਨੂੰ ਇੱਥੇ ਲੈ ਕੇ ਆਉਣਾ ਤਾਂ ਅਸੀਂ ਕਹਿਣਾ ਹਾਏ ਲਿਆਓ ਜੀ ਹੁਣ ਪੈਸੇ, ਫਿਰ ਤੁਸੀਂ ਕਹਿਣਾ ਪੈਸੇ ਲੈ ਕੇ ਨਹੀਂ ਆਏ।
ਪੈਸੇ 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 ਤਾਂ ਬਾਈ ਮੇਰੇ ਕੋਲ ਹੈ ਨਹੀਂ, ਬਸ ਗੱਡੀ ਮੈਂ ਤੇਲ ਪਾ ਲਿਆ ਪੀਪੀ ਘਰਾਂ ਤੇ ਕੱਢ ਕੇ ਡੀਜ਼ਲ ਦੀ, ਤੇ ਬਸ ਗੱਡੀ ਮਾ ਤੇਲ ਹੀ ਚਾਹੀਦਾ ਬਸ, ਹੋਰ ਕਿਆ। ਗੇੜਾ ਮਰਾ ਕੇ ਤੁਹਾਨੂੰ ਲੈ ਆਉਣਾ, ਠੀਕ ਨੀ?
ਇਹਦੇ ਨਾਲੋਂ ਚੰਗਾ ਤਾਂ ਨਾ ਹੀ ਲੈ ਕੇ ਜਾਓ। ਹਾਂ ਜੀ, ਆਇਓ ਦਿਲ ਭੜਕਾਉਣਾ ਉੱਥੇ ਜਾ ਕੇ।
ਉਹ ਪੈਸੇ ਨਹੀਂ ਬਾਈ ਮੇਰੇ ਕੋਲ ਹੈਗੇ।
ਤੁਹਾਨੂੰ ਜਮਾਂ ਹੀ ਡਰ ਲੱਗਦਾ, ਮੰਮੀ ਨੇ ਤੁਹਾਨੂੰ ਗਾਲਾਂ ਕੱਢਣੀਆਂ ਫਿਰ।
ਮੰਮੀ ਕੋਲ ਹੋਣੇ ਪੈਸੇ, ਮੰਮੀ ਤੇ ਲੈ ਲਈ ਆਪਣੀ ਤੇ।
ਲੈ ਲੈਣੇ ਫਿਰ ਮੰਮੀ ਤੇ, ਮੰਮੀ ਨੂੰ ਕਹਿਣਾ ਪੈਣਾ ਵੀ ਮੰਮੀ ਚੱਕ ਮੜ ਜਾ ਲੱਖ 2 ਲੱਖ ਰੁਪਇਆ ਜਿਹੜਾ ਰਵਿੰਦਰ ਨੇ ਲੁਕੋ ਕੇ ਰੱਖਿਆ ਹੋਇਆ, ਜਿਹੜਾ ਕਿ ਕਈ ਜਾਣਿਆਂ ਨੂੰ ਇਹ ਹੈਗਾ ਵੀ ਰਵਿੰਦਰ।
ਬੱਲਾ। ਲੱਖ 2 ਲੱਖ।
ਕੋਈ ਨਹੀਂ, ਚਲੋ।
ਤੇ ਹੁਣ ਚੱਲੇ ਆ ਜੀ ਫਿਰ, ਚੱਲ ਹੁਣ ਅੱਗੇ ਗੱਲਾਂ ਗੱਲਾਂ ਕਾਹਨੂੰ ਮਾਰੀ ਜਾਣੀਆਂ।
ਚਲੋ ਫਿਰ ਹੁਣ ਚਲੋ ਚਲੋ,
ਹੁਣ ਚੱਲੇ ਆ ਜੀ, ਫਿਰ ਮਿਲਦੇ ਤੁਹਾਨੂੰ ਅੱਗੇ ਜਾ ਕੇ, ਹਨਾ? ਤੇ
ਦੇਖਦੇ ਆ ਸਰਦਾਰ ਜੀ ਕਿੱਥੇ ਲੈ ਕੇ ਜਾਂਦੇ ਆ।
ਸਰਪ੍ਰਾਈਜ਼ ਆ ਭਾਈ ਇਹਨਾਂ ਵਾਸਤੇ ਵੀ, ਤੁਹਾਡੇ ਵਾਸਤੇ ਵੀ।
ਗਰਮੀ ਪਹਿਲਾਂ ਹੀ ਆ ਜੀ, ਉੱਥੇ ਜਾ ਕੇ ਸਾਡਾ ਗਰਮ ਦਿਮਾਗ ਨਾ ਕਰ ਦਿਓ ਬਸ।
ਨਹੀਂ ਨਹੀਂ, ਤੂੰ ਠੰਡੀ ਰਹਿ, ਕੋਈ ਨਾ।
ਚਲੋ ਚਲੋ।
ਅੱਗੇ ਚੱਲਦੇ ਆ ਜੀ, ਫਿਰ ਅੱਗੇ ਮਿਲਦੇ ਤੁਹਾਨੂੰ।
ਆਈ ਬਹੁਤ ਦੁਖਦਾ ਜੀ, ਆ ਦੇਖੋ ਆਹ ਚੀਜ਼ ਬਹੁਤ ਦੁਖਦੀ ਮੇਰੀ। ਨਹੀਂ ਮੈਂ ਹਾਂ ਬਈ
ਲੌਕ ਤਾਂ ਪੈ ਗਿਆ, ਲੌਕ ਲੱਗ ਗਿਆ।
ਲੱਗ ਗਿਆ ਹੈ ਨਾ?
ਲੱਗ ਗਿਆ, ਆਵਾਜ਼ ਆਈ।
ਹਾਂ, ਆ ਦੇਖੋ ਇਹਨਾਂ ਨੇ ਵੀ ਤਾਂ ਪਾਤਾ, ਤੁਹਾਡਾ ਦੁੱਖ ਨਹੀਂ ਲੱਗਿਆ ਵੀਰ।
ਮੈਂ ਤਾਂ ਹੀ ਕਿਹਾ ਤਾ।
ਇਹਦਾ ਇੱਕ ਤਜਰਬਾ ਹੁੰਦਾ, ਕੰਮ ਆਪਾਂ ਰੋਜ਼ ਡੇਲੀ ਕਰ ਰਹੇ ਹਾਂ।
ਹਾਂਜੀ, ਉਹੀ ਤਾਂ ਹੈ।
ਹਾਂ ਜੀ, ਤੁਹਾਡਾ ਜਮਾ ਦੁੱਖ ਨਹੀਂ ਲੱਗਿਆ ਸੀ, ਘਰ ਐਕਸਪੈਰੀਮੈਂਟ ਕਰਕੇ ਦੇਖ ਗਏ।
ਹੁਣ ਅਸੀਂ ਪਹਿਲਾਂ ਥਾਣੇ ਵਾਲੇ ਨੂੰ ਫੋਨ ਕਰਿਆ।
ਅੱਛਾ ਅੱਛਾ।
ਮੇਰੀ ਭੈਣ ਹੈ ਇੱਥੇ ਰਣਜੀਤ, ਉਹ ਪਿੰਕਾ, ਉਹਦਾ ਕਹਿੰਦੇ ਪਿੰਕਾ ਕਹਿੰਦਾ ਕੱਚਾ ਨਾ ਉਹਦਾ ਉਹ ਹੈ।
ਥਾਣੇ ਕਿਆ ਨਾ?
ਜਿਹੜੇ ਸ਼ੇਰ ਹੀ ਹੈ ਨਾ, ਸ਼ੇਰ ਹੈ ਇੱਕ ਪਿੰਕਾ ਏ, ਇੱਕ ਪਿੰਕਾ ਨਹੀਂ ਹੈ, ਉਹ ਕਿਆ ਉਹਦਾ ਨਾਂ ਹੈ, ਭੁੱਲ
ਹਾਂਜੀ।
ਦੋਹੇ ਨਿਆਣੇ ਉਹਨਾਂ ਦੇ ਬਾਹਰ ਗਏ ਵੇ
ਜਾਂਦਾ ਮੈਂ।
ਬਾਹਰ।
ਕੈਨੇਡਾ।
ਹਾਂ, ਉਹਨਾਂ ਨੂੰ ਫੋਨ ਕਰਿਆ, ਉਹ ਕਹਿੰਦੇ ਉੱਥੇ ਪਵਾ ਲਓ।
ਅੱਛਾ ਅੱਛਾ।
ਅੱਛਾ ਮੈਨੂੰ ਇਹ ਦੱਸਿਓ, ਚਾਂਦੀ ਦੀ ਚੂੜੀ ਦਾ ਕਿਆ ਪ੍ਰਾਈਸ
ਉਹ ਤਾਂ ਵੇਟ ਦੇ ਹਿਸਾਬ ਨਾਲ।
ਦਿਖਾਇਓ ਮੈਨੂੰ ਮਾੜਾ ਵੈਸੇ ਐਸਟੀਮੇਟ। ਦੇਖ ਜਾਂਦੇ ਮਾੜਾ ਜਿਹਾ, ਉਹ ਪਤਾ ਹੀ ਨਹੀਂ ਲੱਗਦਾ।
ਕਿਆ ਰੇਟ ਚੱਲ ਰਹੀ ਹੈ ਅੰਕਲ ਜੀ ਚਾਂਦੀ?
ਚਾਂਦੀ 1070 ਰੁਪਏ।
ਵਾਹਿਗੁਰੂ,
ਮਹਿੰਗੀ ਹੋਈ ਚਾਂਦੀ।
ਕਿੰਨੇ ਹੁਣੇ ਹੋ ਰਹੀ ਹੈ ਹਨਾ, ਹੁਣੇ ਹੋਈ ਹੈ ਮਹਿੰਗੀ।
ਹੁਣ ਆਹ ਦੋ ਮਹੀਨੇ ਚ ਬਹੁਤ ਮਹਿੰਗੀ ਹੋ ਗਈ।
ਚਾਂਦੀ ਦਾ ਰੇਟ ਬਹੁਤ ਗਿਆ।
ਹੋਰ ਕਿਆ, ਹੁਣ 2-3 ਮਹੀਨਿਆਂ 'ਚ ਮਹਿੰਗੀ ਹੋਈ, ਸੌਰੀ।
ਉਹ ਤਾਂ ਫੜ ਜਾ ਵਿੱਚ।
ਇਹ ਚਾਂਦੀ ਕਿਵੇਂ ਆਉਂਦੀ ਹੁੰਦੀ ਹੈ? ਚਾਂਦੀ ਕਿੱਦਾਂ ਆਉਂਦੀ ਹੁੰਦੀ ਹੈ? ਜਿਵੇਂ ਆਪਾਂ ਕਹਿ ਦਈਏ ਵੀ ਉਹ ਗ੍ਰਾਮ 'ਚ ਹੁੰਦਾ ਏ ਸੋਨਾ, ਤੋਲੇ 'ਚ ਹੁੰਦਾ, ਸੌਰੀ।
ਹਾਂ, ਇਹ ਤਾਂ ਮਤਲਬ ਤੋਲੇ ਦਾ ਰੇਟ ਹੈ 1070 ਰੁਪਏ।
ਇਹ ਵੀ ਤੋਲੇ ਦਾ ਹੁੰਦਾ। ਓਕੇ, ਆਹ ਦੇਖਿਓ ਤਾਂ ਜਿਹੜੀ ਮੰਮੀ ਦੇ ਹੱਥ 'ਚ।
ਇਹਦੇ ਵੇਟ
ਉਹ ਫਿਰ ਤਾਂ ਚੱਲ ਬੋਲਣ ਦੇ
ਨਹੀਂ, ਮੈਨੂੰ ਨਹੀਂ ਦੇਖੀ।
ਕੈਮਰਾ ਬੰਦ ਕਰ, ਦਾ ਕੈਮਰਾ ਬੰਦ।
ਅਸੀਂ ਬਲੌਗ ਸ਼ਿਕਾਰ। ਮਾਸੀ, ਪਹਿਲਾਂ ਤਾਂ ਦੱਸ ਸੂਟ ਕਿੱਥੇ ਲੈ ਕੇ ਆਈ ਹੈ?
ਆ ਇੰਨਾ ਸੋਹਣਾ ਸੂਟ ਆ। ਉਹ ਦਾਦੀ,
ਸੂਟ ਵਧੀਆ।
ਮਾਸੀ, ਕਿੰਨੇ ਦਾ ਲੈ ਕੇ ਆਏ?
ਤਾਂ ਨਾਰਮਲ ਹੀ ਆ, ਘਰ ਪਾਉਣ ਵਾਲਾ ਸੂਤੀ।
ਦਾਦੀ
ਆਈ ਵਾਲੇ ਵਿੱਚ।
ਪਾੜੀ ਕਰਦੀ, ਦਾਦੀ ਪਾੜੀ ਕਰਦੀ।
ਦਾਦੀ ਜਨਾ ਕਿਹੜੀ ਦਾਦੀ ਆ?
ਸੁੱਤੀ ਸੁੱਤੀ ਪਈ ਉੱਠੀ ਆ। ਸਤਿ ਸ਼੍ਰੀ ਅਕਾਲ ਜੀ ਮਾਸੀ।
ਅੱਛਾ ਚੱਲ, ਉਹ ਕਹਿੰਦੀ ਤੁਸੀਂ ਜਾਇਓ।
ਉਹ ਮਨਕੀਰਤ, ਬਸ ਉਹ ਮਨਕੀਰਤ ਨੇ ਜੇ ਕੜਤਾਏ ਪੇ ਰੋਈ ਜਾਂਦਾ ਅੱਜ ਉਹ ਵਿਚਾਰਾ ਗਰਮੀ ਕਰਕੇ।
ਆਓ ਅੰਦਰ ਚਲੋ। ਨਾ ਲਵਪ੍ਰੀਤ ਨੇ ਆਉਣਾ ਸੀ ਨਾਲੇ।
ਆਉਣਾ ਤਾਂ ਹੈ ਤਾਂ ਕਹਿੰਦੀ ਤੀ, ਫੇਰ ਉਹ ਕਹਿੰਦੀ ਤੁਸੀਂ ਜਾਇਓ।
ਨਹੀਂ, ਮੈਨੂੰ ਤੇਰਾ ਮੂੰਹ ਸੁੱਜਿਆ ਲੱਗਦਾ।
ਸੁੱਜ ਜਾਂਦਾ ਤੈਨੂੰ ਦਾਦੀ ਤਾਂ ਰੋਜ਼ ਹੀ ਤਾਂ ਸੁੱਜ ਜਾਂਦਾ।
ਓਹੋ, ਆਪਾਂ ਹੁਣ ਗਏ ਤੇ ਉੱਥੇ ਦਵਾਈ।
ਲਿਆਂਦੀ ਨੀ?
ਕਿੱਥੇ ਲਿਆਂਦੀ ਆ? ਭੁੱਲ ਗਏ।
ਓਹੋ, ਦਿਮਾਗ ਚੋਂ ਹੀ ਨਿਕਲ ਗਿਆ।
ਹੱਦ ਹੋ ਗਈ, ਦਵਾਈਓ ਭੁੱਲ ਗਈ।
ਬਸ ਮਾਸੀ, ਸ਼ੁਕਰ ਹੈ, ਸ਼ੁਕਰ ਹੈ ਸਾਤੇ ਗਲਤੀ ਨਹੀਂ ਹੋਈ, ਬੰਦੇ ਤੇ ਹੋ ਗਈ।
ਹੋਰ
ਜੇ ਸਾਤੇ ਗਲਤੀ ਹੋ ਜਾਂਦੀ, ਹਜ਼ਾਰ ਗੱਲਾਂ ਸੁਣਾਉਣੀਆਂ ਤੀਆਂ।
ਬੰਦੇ ਬੰਦੇ ਪਾ 20 ਲੋੜ ਤੇ ਆ, ਦੋ ਤਿੰਨ ਸਮਾਨ ਜਗ੍ਹਾ ਜਾ ਕੇ ਆਏ ਆ ਹੁਣ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚੱਲ ਹੁਣ ਜਾ ਕੇ ਲੈ ਲੂਗੇ ਭਾਈ, ਦੁਬਾਰਾ ਚੱਲ ਜੂਗਾ ਹੁਣ, ਹੋਰ ਕਿਆ ਹੁਣ।
ਮੈਂ ਸੱਚੀ ਤਾਂ ਦਵਾਈ ਦਵਾਈ ਕਰਕੇ ਕਹਿੰਦੇ ਤੇ ਨਾਲੇ।
ਇਹ ਭੁੱਲ ਗਏ ਦਵਾਈ ਕਰਕੇ ਆਏ
ਉਹ ਦਿਮਾਗ 'ਚ ਨਹੀਂ ਨੇਹਾ ਜੀ, ਨਾ ਇਹਨਾਂ ਨੇ ਯਾਦ ਕਰਾਇਆ,
ਹਾਂ,
ਨਾ ਇਹਨਾਂ ਨੇ ਯਾਦ ਕਰਾਇਆ ਜੀ।
ਭੁੱਲੇ ਗਏ।
ਆ ਕਹਿੰਦੇ ਬੰਦ ਕਰ ਦੋ, ਉੱਧਰ ਹੀ ਚਲਾਉਣੀ।
ਕੋਈ ਨਹੀਂ, ਉੱਧਰੇ ਬਹਿ ਜੰਨੇ। ਬੈਠੋ ਭਾਈ।
ਤੇ ਨਿਕਲ ਜਾ।
ਮਾਸਟਰ ਜੀ।
ਮਾਸੀ, ਮਾਸੜ ਜੀ।
ਮਾਸੀ ਸੋਹਣੀ ਲੱਗਦੀ ਆ।
ਸੋਹਣਾ ਲੱਗਦਾ।
ਨੱਥਣੀ ਪਵਾ ਕੇ ਲਿਆਏ ਭਾਈ ਕੁੜੀ ਦੇ।
ਨੱਚਣੀ।
ਨਥਣੀ ਉਹ ਕਹਿੰਦੇ ਇਹਨੂੰ, ਹੋਰ ਕਿਆ ਕਹਿੰਦੇ?
ਨਥਲੀ ਲੱਲੇ ਨੂੰ ਬਿਹਾਰੀ।
ਨਥਲੀ।
ਉਧਰ ਬੰਦ ਸੋਹਣਾ ਕਰਿਆ।
ਉਹ ਨੂਰੂ।
ਉਹ ਮੇਰਾ ਪੁੱਤ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ ਜੀ,
ਨੂਰ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਵੀਡੀਓ 'ਚ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਥੇ ਤੂੰ, ਕਿੱਥੇ ਆ ਗਿਆ?
ਪਾਪਾ ਦੀ ਕਰ
ਮਾਲਾ।
ਮਾਲਾ ਦਾਦੀ ਕੋ
ਇਹਨੂੰ ਮਾਲਾ ਆ ਗਿਆ।
ਮਾਰਾ ਆ ਗਿਆ।
ਮਾਲਾ ਤਾਂ ਮਾਲਾ ਕਿੱਥੇ ਆਇਆ ਪੁੱਤ? ਤੇ ਠੋਕਣੇ
ਇਹਨੂੰ ਮਾਲਾ ਦਾ ਹੀ ਸੁਪਨਾ ਆਈ ਜਾਂਦਾ।
ਥੋੜੇ।
ਦਾਦੀ ਕੋਲ।
ਇਹਨੂੰ ਮਾਲਾ ਦਾ ਹੀ ਸੁਪਨੇ ਆਈ ਜਾਂਦੇ ਲੱਡੂ ਜੀ ਨੂੰ।
ਚਲੋ ਚੱਲੀਏ, ਛੇਤੀ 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 ਛੇਤੀ, ਚਲੋ ਚੱਲੀਏ, ਚਲੋ ਚੱਲੀਏ।
ਮੈਂ ਜਾ ਕਿਆ ਕਹੀ ਪੁੱਤ?
ਐ ਵੀ ਮਾਸੀ ਨੇ ਤਾਂ ਬਹਿ ਜਾ ਬਹਿ ਜਾ ਕਰਾਤੀ। ਮਾਸੀ ਬ੍ਰੈਡ ਵੀ ਐ ਨੇ ਪੂਰੇ ਡਿਜ਼ਾਈਨ ਮਾ ਰੱਖ ਕੇ ਲੈ ਕੇ ਆਏ ਆ ਵੀ ਐ ਜੋੜ ਜੋੜ ਕੇ।
ਹੋਰ
ਆਈਓ ਫਿਰ ਚਾਹ ਵੀ ਦੇਖ।
ਹੈਂ ਨਾ ਬਾਈ, ਗ੍ਰੀਨ
ਇਧਰ ਹੋ ਜਾ, ਇਧਰ ਹੋ ਜਾ,
ਨੂਰ ਕਿਆ ਖਾਊਗਾ?
ਸੌਸ, ਕਿਆ ਬਾਤ ਹੈ।
ਬ੍ਰੈਡ ਖਾਊਗਾ? ਕਿਹੜੇ ਨੂਰ?
ਇਧਰ ਬਹਿ ਜਾ ਸਵਾਰ ਕੇ ਤੂੰ।
ਚਾਹ।
ਹਾਂ,
ਬਸ ਮੈਂ ਚੱਕਣੇ ਚੱਕੂੰਗੀ।
ਮਾਸੀ ਨੇ ਬਹਿ ਜਾ ਬਹਿ ਜਾ ਕਰਾਤੀ। ਮਾਸੀ ਕਿਆ
ਠੀਕ ਨਿਕਲਿਆ ਮੇਰੇ ਕੱਪ ਦੇ।
ਉਹੀ ਹੈ ਇਹ।
ਕਿੱਥੇ ਦੇ ਲਿਆਂਦੇ ਜੀ ਇਹ?
ਦਮਦਮਾ ਸਾਹਿਬ ਤੋਂ ਲਈ।
ਦਮਦਮਾ
ਇਹ ਮਾਸੀ ਕੱਪ ਤਾਂ ਇਹ ਤੁਹਾਡੇ।
ਦਮਦਮਾ ਸਾਹਿਬ ਤੇ। ਕਿੰਨੇ ਦੇ ਲਿਆਂਦੇ ਜੀ ਇਹ?
150 ਦੇ।
ਨਾ, 300 ਤੇ ਘੱਟਦਾ ਨਹੀਂ ਤਾਂ 250 ਦਿੱਤਾ।
ਹਾਂ, 250 ਦਾ ਤੜਾ ਕਰੇ,
250 ਦਿੱਤਾ ਤਾਂ।
250 ਦਾ ਤੜਾ। ਠੀਕ।
ਆ ਜਿੱਥੇ ਦੋਹੇ ਭੈਣਾਂ ਇਕੱਠੀਆਂ ਹੋਈਆਂ ਨੇ ਉੱਥੇ ਫੇਰ
ਆਏ ਤਾਂ ਕੁਛ ਲੈਂਦੀ ਹੋਣੀ, ਇਹ ਤਾਂ ਪਸੰਦ ਨਹੀਂ ਕਰਦੇ ਛੇਤੀ ਛੇਤੀ। ਫਿਰ ਮੈਂ ਖਿਜੀ, ਮੈਂ ਕਿਹਾ ਕੁਛ ਲੈ ਵੀ ਲਿਆ।
ਹੋਰ ਕੀ?
ਉਹ ਮਾਤਾ ਦਾ
ਦੁਕਾਨ ਆ ਦੁਕਾਨ ਹੁਣ ਬੱਸ ਵਿੱਚ ਤਾਂ ਫਿਰ ਇੰਨਾ ਟਾਈਮ ਨਹੀਂ ਨਾ ਹੁੰਦਾ ਹਰ ਇੱਕ ਨੂੰ ਪਸੰਦ ਸੰਗਤ।
ਨਹੀਂ ਹਾਂ, ਇਹ ਗੱਲ ਤਾਂ ਹੈਗੀ ਆ।
ਹਾਂ, ਇਹ ਫਿਰ ਇੰਨੀ ਦੇਰ ਖੜ ਖੜ ਕੇ ਫਿਰ ਚੰਗਾ ਨਹੀਂ ਲੱਗਦਾ।
ਨਹੀਂ, ਮੈਂ ਨਿਆਣੇ ਦੇਖੀ ਗਏ ਨੇ, ਮੈਂ ਨਿਆਣੇ ਨੂੰ ਕਿਆ ਲਵਾਂ, ਨਿਆਣੇ ਦੇਖੀ ਗਏ, ਫਿਰ ਕਹਿੰਦੀ ਆਹੀ ਲੈਣਾ ਕਹਿੰਦੀ।
ਫਿਰ ਨਿਆਣਿਆਂ ਨੂੰ ਤੈਨੂੰ ਦੱਸਿਆ ਨਹੀਂ ਫਿਰ ਜਦੇ ਨਿਆਣੇ ਨੂੰ ਆਹ ਚੀਜ਼ਾਂ ਅੱਜ ਕੱਲ੍ਹ ਪਸੰਦ ਆ।
ਉਹ ਭਾਈ ਦੇ ਹੁਣ ਮੰਮੀ ਨੂੰਹਾਂ ਹੈਗੀਆਂ, ਮੰਮੀ ਨੇ ਹੈ ਨੂੰਹਾਂ
ਬ੍ਰੈਸਲੇਟ
ਐ ਹੁੰਦਾ ਮੈਂ ਕਈ ਦੇ ਵੱਲੇ ਆਈ ਜਾਂਦੀ ਐ, ਕੁਛ ਨਾ ਕੁਛ ਟਾਈਮ ਦਾ ਵੀ ਆਹ ਹੈਗਾ ਏ।
ਲਿਆਈ ਜਾਂਦੀਆਂ ਨੂੰਹਾਂ। ਆਹੋ ਪਿੱਛੇ ਜੇ ਉੱਥੇ ਉਹ ਲਿਆਂਦੇ, ਉਹ ਕਿਆ ਕੁੱਲੜ ਜੇ।
ਮੈਂ ਸੌਸ ਪਾਵਾਂ, ਸੌਸ ਦੋਨੋਂ ਉਹ ਵੀ ਰੈੱਡ ਭੈਣੇ ਨੂੰ ਰੈੱਡ ਵਾਲੇ ਪਾ ਦੇ।
ਕੁੱਲੜ ਕੇ ਲਿਆਂਦੇ ਸੀਗੇ। ਹਾਂ, ਪਰ ਇਹ ਜਿਹੇ ਵੀ ਲੈ ਕੇ ਆਉਣੇ ਸੋਹਣੇ ਲੱਗੇ ਗਲਾਸ।
ਹੈਂ, ਹਾਂ ਵਧੀਆ ਹਨਾ। ਲੈ ਭਾਈ ਸੁੱਖੀ ਛਕ, ਸਾਡਾ ਕੈਮਰਾਮੈਨ ਅਸੀਂ ਕਰਤਾ ਫਰੀ, ਤੂੰ ਪਹਿਲਾਂ ਬ੍ਰੈਡ ਖਾ।
ਲੈ ਆ ਗਏ ਨੇ ਪਾਣੀ ਖਟਾਈ ਹੁਣ।
ਤੈਂ ਕਿਹੜੇ ਲੈਣੇ?
ਮੈਂ ਤਾਂ ਦੋ ਹੀ ਲਊਂਗੀ ਬਸ।
ਇਹ ਵੈਸੇ ਮਿਰਚਾਂ ਵਾਲੀ ਜ਼ਿਆਦਾ ਖਾਂਦੀ ਹੁੰਦੀ ਏ।
ਨੂਰੂ
ਬਸ।
ਨੂਰੂ, ਤੈਂ ਨਹੀਂ ਖਾਣਾ ਪੁੱਤ?
ਆਇਆ ਪੁੱਤ,
ਉਹ ਲੱਡੂ, ਉਹ ਲੱਡੂ, ਬ੍ਰੈਡ ਨਹੀਂ ਖਾਣੇ, ਆ ਜਾ।
ਆਈ ਲੱਗਦਾ ਹੀ ਨਾ ਲੈ।
ਇਹ ਆ ਦੇ
ਉਹ ਸਾਰੇ ਮੂੰਹ ਚ ਪਾਣਾ, ਸਾਰੇ ਪਾਣਾ।
ਜਮੀ
ਨਹੀਂ ਨਹੀਂ
ਉਹਨੂੰ।
ਕਿੰਨੇ ਸਾਲ ਉਹਦੀ ਹੋ ਗਈ? 1.5 ਸਾਲ ਦੀ।
ਨਾ, ਡੇਢ ਤੇ ਉੱਪਰ ਹੋ ਗਈ। ਇਹਨੂੰ 1 ਸਾਲ 8ਵਾਂ ਮਹੀਨਾ 9ਵਾਂ ਲੱਗ ਗਿਆ ਆ, 14 ਦੇ 1 ਸਾਲ 9ਵਾਂ ਮਹੀਨਾ ਲੱਗ ਗਿਆ।
ਬਿੰਦਾ ਲੈ
1 ਸਾਲ 9ਵਾਂ ਮਹੀਨਾ।
ਜੁਲਾਈ, ਅਗਸਤ, ਸਤੰਬਰ ਚ ਬਰਥਡੇ ਹੁੰਦੀ ਨਾ।
ਲੈ ਬੇਟਾ, ਫੜ।
ਲਿਆਓ ਜੀ ਫਿਰ ਪਾਓ।
ਹਾਂ, ਇਸੇ ਮਹੀਨੇ ਚ।
ਮੈਂ ਤਾਂ ਮਾਸੀ ਦੂਈ ਤਰ੍ਹਾਂ ਹੀ ਲਾਉਣਾ, ਭੰਨ ਕੇ ਨਾ ਉੱਪਰ ਹੀ ਪਾਉਂਗਾ ਚਟਨੀ ਮੈਂ।
ਆ ਨਹੀਂ ਲੈਣਾ, ਵਿੱਚ ਲਵਾਉਣਾ।
ਹੈਂ? ਨਹੀਂ ਨਹੀਂ, ਉਹ ਲਿਆਓ ਮੈਨੂੰ ਤਾਂ ਤੁਸੀਂ ਚਮਚਾ।
ਇਹ ਜਿਹੜੀ ਕੋਲ ਨਹੀਂ ਉਹ ਕਹਿ ਰਹੀ ਕਹਿੰਦੇ ਹੁੰਦੇ ਘਰ ਸੰਨੀ ਰਾਉਣੀ।
ਮੈਂ ਆਪਾਂ ਤਾਂ ਸੰਨੀ ਰਲਾ ਕੇ ਛਕਾਂਗੇ, ਠੀਕ ਨੀ? ਮੈਂ ਤਾਂ ਉੱਕਣਾ ਹੀ ਖਾਂਦਾ ਹੁੰਦਾ, ਚਾਹੇ ਸਮੋਸਾ ਹੋਵੇ ਭਾਈ, ਚਾਹੇ ਹੋਵੇ ਬ੍ਰੈਡ। ਲਓ ਜੀ ਫਿਰ ਛਕ ਲਈਏ ਸਮੋਸੇ ਯਾਰ, ਨਾ ਸੌਰੀ ਬ੍ਰੈਡ।
ਸਮੋਸੇ ਬਹੁਤ ਸਵਾਦ ਆ ਬ੍ਰੈਡ।
ਹਾਂ, ਬਹੁਤ।
ਤੇ ਸਵਾਦ ਆ ਹੋ ਗਈ।
ਹੂੰ
ਬਹਿ ਜਾ ਬਹਿ ਜਾ। ਚਲੋ ਠੀਕ ਆ ਜੀ, ਫਿਰ ਹੁਣ ਛਕਾਂ ਮੈਂ ਵੀ, ਮੇਰੇ ਮੂੰਹ 'ਚ ਵੀ ਆਈ ਜਾਂਦਾ ਪਾਣੀ, ਭੁੱਖ ਲੱਗੀ ਹੋਈ ਹੈ।
ਹਾਂ, ਵਧੀਆ।
ਮੈਂ ਤਾਂ ਦੁੱਧ ਦੇ ਕੇ ਰੋਟੀ ਵੀ ਨਹੀਂ ਖਾਧੀ।
ਹੂੰ
ਤੇ ਮਿਲਦੇ ਫਿਰ ਠਹਿਰ ਕੇ ਤੁਹਾਨੂੰ। ਉਹ ਦੇਖੀ ਕਿੱਥੇ
ਅੱਜ ਵਿਚਾਰੀ ਕਿੱਥੇ ਹੁਣ ਤਾਂ ਸਿੱਟ ਪੱਟ ਨਿਕਲਦਾ।
ਕਿੱਥੇ ਪੁੱਠਾ ਹੋਇਆ ਦੱਸ।
ਗੱਡੀ ਉਹ ਬਹੁਤ ਬੁਰੀ ਪੁੱਠੀ ਹੋ ਗਈ, ਹੁਣ ਜੇਸੀਬੀ ਬੁਲਾਉਣੀ ਪੈਣੀ।
ਗੱਡੀ ਪਲਟ ਗਈ।
ਗੱਡੀ ਕਸੂਤੀ ਕਸੂਤੀ ਜਗ੍ਹਾ ਪਲਟਾਈ ਗੱਡੀ ਦਾ।
ਦੇਖ ਤਾਂ ਸਹੀ,
ਇਹਨੇ ਕੱਢ ਲੈਣੀ, ਦੇਖੀ ਕੱਢੂਗਾ।
ਦੇਖੀ ਹੁਣ।
ਖਿੱਚਦਾ ਨਹੀਂ ਨਾ ਝੋਟਾ ਖੁੰਟਾ ਇਹ, ਦੇਖੀ ਹੁਣ ਇਹ।
ਸੱਟ ਤਾਂ ਨੀ ਲੱਗੀ ਪੁੱਤ? ਸੱਟ ਤੇ ਪੁੱਛ ਲੈ।
ਨਹੀਂ ਨਹੀਂ,
ਉਹ ਨਹੀਂ, ਉਹ ਇੱਕ ਗੱਲ ਆ, ਦੇਖ ਲਓ ਮਾਸੀ, ਰੋਇਆ ਨਹੀਂ ਜਮਾਂ ਹੀ।
ਹਾਂ।
ਨਿਕਲ ਗਈ, ਨਿਕਲ ਗਈ।
ਲੈ ਭਾਈ ਕੱਢ ਲਈ ਮੁੰਡੇ ਨੇ ਗੱਡੀ।
ਹੁਣ ਇਹਦੀ ਕਟਾਈ ਕਰ ਦੇ, ਇਹਨੇ ਤੈਨੂੰ ਘੇਰਿਆ। ਦੋ ਤਿੰਨ ਵਾਰ ਮਾਰ ਧਰਤੀ ਤੇ।
ਸਾਈਕਲ ਨਾ ਤੋੜ ਲਈ ਯਾਰ ਤੂੰ।
ਉਹ ਤਾਂ 50 ਵਾਰੀ ਕਰਦਾ।
ਹੈਂ?
ਇਹ ਦੋਹੇ ਹੋਈ ਨੇ,
ਤੂੰ ਦੇਖ ਪੁੱਠਾ ਹੋ ਗਿਆ, ਬਹੁਤ ਬੁਰਾ ਵੱਜਿਆ।
ਦੋਹੇ ਅੱਡੀਆਂ।
ਹਾਂ,
ਲੈ ਖਿੱਚਦੀ ਗੱਡੀ ਫੇਰ।
ਨੂਰ
ਇਲਤੀ ਬਹੁਤ ਆ, ਇੰਨਾ ਇਲਤੀ ਆ ਨਾ, ਨਿਰਾ ਹੀ ਤੂਫਾਨ ਆ।
ਇਹ ਜ਼ਿਆਦਾ ਸ਼ਰਾਰਤੀ ਹੈ। ਦੂਆ ਨਹੀਂ ਨਿਕਲਦਾ ਬਾਹਰ, ਇਹ ਜ਼ਿਆਦਾ ਫਿਰ ਇਹ ਅੰਦਰ ਰੱਖਣਾ ਔਖਾ ਹੋਇਆ।
ਨੂਰੂ
ਹਾਂ, ਇਹ ਬੈਠਦਾ ਵੀ ਨੀ, ਬੈਠਣਾ ਵੀ ਨਹੀਂ, ਅੰਦਰ ਹੀ ਨੇ।
ਹੋਰ ਕੀ।
ਥੋੜ ਕਿਤੇ ਕਿਤੇ ਬੂੰਦ ਜੀ ਗਿਰੀ ਜਾਂਦੀ ਆ,
ਮਾੜੀ ਮੋਟੀ ਗਿਰਦੀ ਆ ਬੂੰਦ ਜੀ।
ਨਹੀਂ, ਬੂੰਦ ਹਜੇ ਕਿੱਥੇ ਹੈ?
ਨਹੀਂ ਕਿਤੇ ਭੂਰ ਝੂਰ ਜੀ ਮਾਸੀ ਮੇਰੇ ਪਰ ਵੀ ਗਿਰੀ ਇੱਕ ਦੋ ਵਾਰ।
ਕਿਤੇ ਕਿਤੇ ਗਿਰ ਰਹੀ ਆ, ਗਿਰ ਰਹੀ ਆ।
ਬੱਦਲ ਦਾ ਪਰ ਬਹੁਤ ਹੋਇਆ ਵਾ।
ਤੇ ਮਾਸੀ ਆਪਾਂ ਨੇ ਵੀ ਕੈਮਰਾ ਲਵਾਇਆ ਵਾ, ਇੱਕੇ ਲਵਾਇਆ ਵਾ, ਤਿੰਨ
ਤਿੰਨ।
ਤਿੰਨ ਇੱਕ ਡੰਗਰਾਂ ਵਾਲਾ, ਇੱਕ ਆ ਏ।
ਲਵਾਇਆ ਬੜੇ। ਅਸੀਂ ਵੀ ਇਹਨਾਂ ਨੂੰ ਕਹਿੰਦੇ ਤੇ ਵੀ ਲਵਾ ਲੈਂਦੇ ਆ, ਕਹਿੰਦੇ ਲਵਾ ਲੈਂਦੇ ਆ, ਥੋੜਾ ਜਿਹਾ ਰੁਕ ਜਾਓ, ਥੋੜਾ ਜਿਹਾ ਰੁਕ
ਲਾਉਂਦੇ ਆ ਕੈਮਰਾ, ਕੋਈ ਨਹੀਂ।
ਇੱਥੇ ਕੂੜੇ ਲਵਾਇਆ ਵਾ ਹਨਾ, ਇੱਕ
ਜਾਓ।
ਹੂੰ
ਪਿੱਛੇ ਆ।
ਆਹ ਉਹ ਹਾਂ, ਇੱਕ ਉਹ ਹੈ ਡਿਊਟੀ।
ਹੈ ਮਾਸੀ, ਅਸੀਂ ਰਵਿੰਦਰ ਪਰ ਨਿਗਾਹ ਰੱਖਣੀ ਹੁੰਦੀ ਹੈ ਨਾ, ਤਾਂ ਕਰਕੇ ਕੈਮਰਾ ਨੂੰ।
ਹਾਂ
ਲੈ
ਮੰਮੀ ਕਹਿੰਦੀ ਮੇਰੀ, ਕਹਿੰਦੀ ਤੂੰ ਸਿਰ ਪਰ ਲਾ ਕੇ ਭੇਜਿਆ ਕਰੋ, ਫੇਰ ਨਿਗਾਹ ਰੱਖ ਹੋਣੀ ਆ।
ਹਾਂ, ਐ ਨਹੀਂ ਦਿਖਣਾ।
ਦੱਸ, ਹੁਣ ਮੈਂ ਦੁੱਧ ਪਾਉਣ ਜਾਵਾਂ ਕੈਮਰਾ ਸਿਰ ਪਰ ਰੱਖ ਕੇ।
ਓਹੋ ਛੇੜ ਦੇ ਤੇ
ਜਾਣ ਦੀ ਜਾਣ ਦੀ ਹੱਥ
ਚੰਗਾ ਫੇ ਮਾਸੀ ਜੀ। ਹਾਂ
ਆ ਜਾਈ।
ਕਰੋ।
ਹਾਂ,
ਹਾਂ, ਗੁੱਸਾ ਆ ਗਿਆ ਇਹਨੂੰ, ਕੀ ਹੋਇਆ?
ਖੁਸ਼ ਹੈ, ਖੁਸ਼ ਹੈ। ਇਹ ਹਾਂ ਹੋਣ ਲੱਗੀਆਂ ਤੇਰੀਆਂ
ਹਾਂ,
ਹਾਂ
ਜਾਣਾ ਪੁੱਤ ਆਪਾਂ।
ਲੱਗੀਆਂ।
ਕਿਤੇ ਕਿਤੇ ਗਿਰਦੀ ਗਣੀ।
ਇਹ ਤੇ ਦਰਵਾਜ਼ਾ ਖੋਲ ਰਹੀ ਆ ਉਹ ਮੈਨੂੰ ਲੱਗਦਾ।
ਪੁੱਤ ਖੋਲੋ ਦਾਜਾ, ਦਾਜਾ ਖੋਲੋ, ਚੱਲ ਖੋਲੋ, ਚਲੋ ਖੋਲੋ।
ਖੋਲ ਦੇ ਗੇਟ ਪੁੱਤ, ਚੱਲੀਏ ਫਿਰ।
ਉਹ
ਆਪਣੇ ਉਰੇ ਦਾ ਨਹੀਂ ਇਹਨੂੰ ਪਤਾ, ਆਪਣੇ ਵਾਲੇ ਗੇਟ ਦਾ ਤਾਂ ਪਤਾ, ਆਪਣੇ ਵਾਲਾ ਤਾਂ ਜਦੇ ਖੋਲ ਦਿੰਦੀ।
ਆਏ ਪੁੱਤ, ਆਏ ਖੋਲਣਾ ਹੈ, ਪਿੱਛੇ ਹੋ ਜਾ।
ਇਹ ਗੇਟ ਵੀ ਥੋੜਾ ਭਾਰਾ ਨਾ, ਸਾਡਾ ਹੌਲਾ।
ਇਹ ਆਏ ਖੋਲਣਾ ਪੁੱਤ, ਆਏ।
ਮੈਂ ਵੀ ਦੇਖੀ ਸੜਕ ਪਰ ਨਾ ਆ ਜਾਵੇ ਕੁਛ।
ਆ ਜਾ ਹੁਣ।
ਮਾਸੀ ਜੀ ਆਇਓ, ਮਾਰਿਓ ਗੇੜਾ, ਗਰਮੀ ਬਹੁਤ ਆ ਪਤਾ, ਪਰ
ਨਹੀਂ ਜੀ ਪੁੱਤ, ਹੁਣ ਡਿਊਟੀ ਨਿਬੇੜ।
ਮਾਸੀ ਦਾ ਕਿੱਥੇ ਟਾਈਮ ਲੱਗਦਾ ਸਾਡੇ ਕੋਲ ਆਉਣ।
ਮਾਰ ਲਿਓ ਫੇਰ
ਇਹ ਤਾਂ ਬਹੁਤ ਔਖਾ ਹੈ, ਕਿਆ ਕਰੀਏ।
ਅੱਧਾ ਘੰਟਾ ਘੰਟਾ ਲਾ ਲਿਓ।
ਡਿਊਟੀ ਨਾਲ।
ਕੋਈ ਇੰਨੇ ਨਾਲੇ ਆ ਹੁੰਦਾ ਹੈ ਤਾਂ।
ਚਲੋ ਪੁੱਤ ਆ ਜਾਓ,
ਹਾਂ, ਇਹ ਤਾਂ ਹੈ। ਦਿਖਦਾ ਇਹ ਮਸ਼ੀਨ ਦਾ ਤੇ ਲਾ ਲਈ ਮਸ਼ੀਨ।
ਆ ਜਾ
ਨਹੀਂ ਦੁਖਦਾ ਨਹੀਂ ਹੈਗਾ, ਇਹ ਘੁੰਮ ਨਹੀਂ ਰਿਹਾ, ਮੈਂ ਤਾਂ ਹੀ ਦੇਖਦੀ ਹਾਂ ਉੱਪਰ ਥੱਲੇ ਨਹੀਂ
ਹਾਂ, ਹੌਲੀ ਹੌਲੀ ਘੁੰਮੂਗਾ,
ਨੋਨੋ।
ਘੁੰਮਦਾ ਹੈਗਾ, ਉਹ ਆਏ ਠੀਕ ਆ।
ਦੇਖੀ ਖੜੀ,
ਲੋ
ਹੌਲੀ ਹੌਲੀ ਘੁੰਮੂਗਾ ਜ਼ਖਮ ਤਾਂ।
ਦੇਖੀ ਖੜੀ, ਖੜੀ ਦੇਖੀ।
ਕੋਈ ਪਤਾ ਮੈਨੂੰ ਕਿਆ ਕਹਿੰਦਾ, ਕੋਈ ਕਹਿੰਦਾ ਤੇਰੇ ਸੂਲ ਨਾਲ ਕਰਦਾ।
ਆ ਜਾ ਪੁੱਤ।
ਇੰਨੇ ਬੇਰਹਿਮ ਬੰਦੇ ਵੀ ਆ ਮੇਰੀ ਜ਼ਿੰਦਗੀ ਦੇ ਵਿੱਚ।
ਹੋਰ ਕਿਆ ਮੈਂ
ਫੜਦੀ ਤਾਂ ਦੇਖ ਤੂੰ ਬਾਹਰ ਜਾ ਕੇ।
ਹੋਰ
ਚਲੋ
ਲਾਹੌਰ
ਉਹ ਚੜਿਆ ਪਿਆ ਦੇਖੀ।
ਮਾਸੀ ਐ ਕਰੋ, ਨੂਰ ਨੂੰ ਤੁਸੀਂ ਇੱਥੇ ਹੀ ਰੱਖ ਲਓ, ਅਸੀਂ ਚੱਲਦੇ ਆਂ ਫਿਰ।
ਰੱਖ ਲਵਾਂ,
ਰੱਖ ਲਓ ਇਹਨੂੰ, ਇੱਥੇ ਹੀ ਰੱਖ ਲਓ।
ਫਿਰ ਤੂੰ ਰਹਿ ਜਾ ਉਰੀ।
ਇਹ ਕਿੱਥੇ ਰਹਿ ਜੂਗੀ ਦਾਦੀ ਵਗੈਰਾ,
ਗੱਡੀ ਕੋਲ ਪਹਿਲਾਂ ਜਾਂਦੀ ਆ ਲੈ ਮਾਸੀ, ਆਏ ਜਾਂਦੀ ਆ ਇਹ, ਆਏ
ਉਹਦਾ ਗੱਡੀ ਕੋਲ ਨੂੰ ਭੱਜ ਲਈ ਅਗਲੀ। ਚਲੋ
ਆਪ ਤਾਂ ਦੇਖ ਕਿੰਨਾ ਸੋਹਣਾ ਬਣਾਇਆ।
ਆਏ ਮਾਸੀ, ਖੱਬਾ ਹੱਥ ਲਾਉਂਦੀ,
ਇੱਕ ਇੱਕ ਹੱਥ ਮਾਰਦੀ, ਇੱਕੇ ਹੱਥ।
ਉਹ ਟਾਕੀ ਖੋਲਦੀ ਦੇ ਲਾ ਉਹ ਟਾਕੀ ਇੱਧਰ ਹੀ ਖੋਲੋ, ਇੱਧਰ ਟਾਕੀ ਖੋਲੋ।
ਖੱਬਾ ਹੱਥ।
ਚੱਲੀਏ ਫਿਰ, ਚੱਲੀਏ।
ਇਹ ਮੇਰੀਆਂ ਚੱਪਲਾਂ, ਮੇਰੀਆਂ ਚੱਪਲਾਂ।
ਮੇਰੀਆਂ ਚੱਪਲਾਂ।
ਇਹ ਚਾਚੂ ਨੂੰ ਕਿਹਾ ਆ ਜਾਓ ਹੁਣ ਚਾਚੂ, ਆ ਜਾ ਚਾਚੂ।
ਚਲੋ ਚਲੋ ਫਿਰ ਚੱਲੀਏ।
ਚਲੋ ਚੱਲੀਏ।
ਚਾਚੂ ਤਾਂ ਕਹਿੰਦੇ ਉਰੀ ਰਹਿਣਾ, ਮੈਂ ਨੂਰ ਗੱਡੀ ਚਲਾਊਗੀ।
ਕਿੰਨੀ ਖੁਸ਼ ਹੁੰਦੇ ਦੇਖੇ।
ਲੈ ਖੋਲਤੀ।
ਕਿੱਥੇ ਬੈਠਣਾ ਆਪਾਂ? ਅੱਛਾ ਤੂੰ ਖੋਲ।
ਆ ਦੀ ਕਹਿੰਦੀ ਆ ਦੀ।
ਉਹ ਬੈਠ ਜਾਂਦਾ ਏ।
ਹਾਂ, ਉਹ ਤਾਕੀ ਖੋਲਦੀ ਨਹੀਂ ਹਜੇ, ਛੋਟੀ ਆ।
ਖੁੱਲਦੀ ਨਹੀਂ।
ਦੇਖੀ ਦੇਖੀ, ਇੱਧਰ ਇੱਧਰ ਪੁੱਤ, ਆ ਟਾਕੀ ਖੋਲ, ਉਹ ਖੋਲੋ ਖੋਲੋ ਟਾਕੀ ਆ।
ਹਾਂ,
ਲਿਆ ਮੈਂ ਖੋਲਾਂ ਪੁੱਤ, ਖੋਲ ਦੇ ਮੰਮੀ।
ਹਾਂ
ਇਹ ਆ ਕੀ ਹੋਇਆ ਵਾ?
ਉਹ ਇਹ ਤਾਂ ਫੁੱਟ ਗਈ ਦੀ ਲਾਈਟ ਥੋੜੀ ਜੀ।
ਇਹ ਪਵਾ ਲਓ ਇਹਨੂੰ, ਪਾਣੀ ਨਾ ਭਰ ਜਵੇ ਜੇ ਇਹ ਫਿਰ।
ਉਹ ਪਾਣੀ ਪੈ ਗਿਆ, ਆ ਦੇਖ ਪਾਣੀ ਵਿੱਚ ਪਾਣੀ ਹੋ ਆ।
ਚਲੋ ਚਲੋ
ਫੇਰ ਕਦ ਸਹੀ ਕਰਾਉਣੀ ਆ?
ਚਲੋ ਭਾਈ
ਕਰਾ ਦੂੰਗੇ ਕੋਈ ਨਹੀਂ।
ਕੋਈ ਕੰਮ ਤਾਂ ਚੱਜ ਦਾ ਰੱਖ ਲਿਆ ਕਰੋ ਸਾਰਾ ਕੁਝ।
ਨਾ ਚੱਲ।
ਲੈ ਦੱਸ।
ਜੇ ਛਾਤੇ ਹੋ ਜਾਵੇ ਫਿਰ 100 ਗੱਲਾਂ ਕਹਾਣੀਆਂ।
ਹਾਂ, ਕੋਈ ਨਾ ਕੋਈ ਨਾ, ਪਵਾ ਲੈਂਦੇ ਆ।
ਹਾਂ,
ਅੱਛਾ
ਤਾਂ ਚਲੋ ਤੁਹਾਡੀ ਮੰਮੀ ਨੂੰ ਗਾਲਾਂ ਪਾਉਣ ਮੰਮੀ ਦੇ।
ਚਲੋ ਠੀਕ ਆ ਮਾਸੀ, ਫੇ ਚੱਲਾਂ।
ਠੀਕ ਹੈ ਪੁੱਤ।
ਚੰਗੀ ਜੀ।
ਤੂੰ ਤਾਂ ਆ ਗਈ ਮੈਂ। ਅੱਛਾ
ਠੀਕ ਆ ਮਾਸੀ, ਬਾਏ ਫਿਰ। ਮਾਸੀ ਆ ਜਾਓ ਫਿਰ ਹਨਾ।
ਆ ਗਈ, ਚੰਗਾ ਫਿਰ। ਹਾਂ ਆਈ ਫਿਰ।
ਚੰਗਾ ਭੈਣੇ।
ਹੈਂ ਤੇ ਗੇੜਾ ਮਾਰੀ ਫਿਰ। ਆ ਜੀ ਤਾਂ ਨਾਈਟ ਬਾਹਰ ਤਾਂ ਨਾਈਟ।
8 ਦਿਨ 18 ਸਾਲਾਂ ਵਰਗੇ ਲੱਗਦੇ ਆ, 8 ਦਿਨ 8 ਸਾਲਾਂ ਵਰਗੇ ਲੱਗਦੇ ਆ।
ਹੋਰ
ਹੂੰ।
ਕਰੀਏ ਭਾਈ, ਹੁਣ ਘਰਾਂ ਨਿਕਲ ਨਹੀਂ
ਸਪੈਸ਼ਲ ਤਿਆਰ ਹੋਇਆ ਲੈ ਕੇ ਆਈ ਮੰਮੀ ਨੂੰ ਫਿਰ ਤਾਂ ਲੇਟ ਹੋ ਗਈ ਫਿਰ।
ਆਹੋ
ਖਾਸੀ ਡਾਈ ਡੂਈ ਲਾਈ ਵੀ ਸੀ ਡਾਕਟਰ।
ਹਾਂ ਭਾਈ ਗਰਮੀ ਬਹੁਤ ਹੈ ਹਜੇ।
ਚਲ ਚੱਲੀਏ।
ਚੰਗਾ ਜੀ ਫੇ, ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
ਠੀਕ ਹੈ ਚੰਗਾ। ਹੋਰ ਬਹੁਤ ਆ।
ਸਤਿ ਸ਼੍ਰੀ ਅਕਾਲ ਜੀ।
ਓਕੇ ਫਿਰ, ਬਾਏ ਬਾਏ।